ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਭਾਜੀ, ਇੱਕ ਮਿੰਟ।
ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼। ਆਇਓ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਕਰਨ ਡਏ ਆ।
ਭਾਜੀ, ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼।
ਇੱਕ ਮਿੰਟ।
ਆ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।
ਜਿਹੜੇ ਬੰਦੇ ਕੋਲ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋਣਾ। ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਸਭ ਸਵਾਲ ਕਰ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ।
ਕਰਨ ਡਏ ਆ।
ਭਾਜੀ, ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼।
ਇੱਕ ਮਿੰਟ।
ਆ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ।